ਜੈਕਾਰਾ ਮਾਤਾ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦੇ? ਮੈਂ ਸੈਟੀ ਸਿੰਘ ਤੇ ਤੁਸੀਂ ਦੇਖ ਰਹੇ ਹੋ Music Movie TV। ਸੋ ਆਜੋ ਫਿਰ ਅੱਜ ਆਪਾਂ ਤੁਹਾਨੂੰ ਮਾਤਾ naina devi ਜੀਆਂ ਦੇ ਜਿਹੜੀ ਗੁਫਾ ਬਣੀ ਹੋਈ ਆ, ਉੱਥੇ ਆਪਾਂ ਉਹਦੇ ਦਰਸ਼ਨ ਕਰਵਾਉਣੇ ਆ ਤੁਹਾਨੂੰ। ਤੋ ਇਸ ਟਾਈਮ ਆਪਾਂ ਗੁਫਾ ਦੇ ਵਿੱਚ ਆ, ਦੇਖਦੇ ਹਾਂ ਅੰਦਰ ਕਿਹੋ ਜਿਹਾ ਮਾਹੌਲ ਆ। ਮੈਂ ਵੀ ਪਹਿਲੀ ਵਾਰੀ ਆਇਆ, ਹਾਲਾਂਕਿ ਰਸਤਾ ਸ਼ੁਰੂ 'ਚ ਹੀ ਬਹੁਤ ਡਰਾਵਣਾ ਆ ਗਿਆ। ਥੋੜ੍ਹੇ ਥਾਂ 'ਚ ਆ ਜਿਹੜੀਆਂ ਇਹ ਪੌੜੀਆਂ ਉਤਰਦੀਆਂ ਤੇ ਲੰਘਣਾ ਇੱਥੋਂ ਦੀ ਮੋਟਾ ਬੰਦਾ ਕੋਈ ਨਾ ਵੜੇ ਉਹ ਤਾਂ ਵਧੀਆ ਗੱਲ ਆ। ਜਿਹੜੀ ਇਹ ਗੁਫਾ ਨਾ, ਇਹ ਇੱਕ ਤਰ੍ਹਾਂ ਦਾ ਪਹਾੜ ਪਾਟਿਆ ਹੋਇਆ, ਉਹਦੇ ਵਿੱਚ ਜਗ੍ਹਾ ਬਣੀ ਹੋਈ ਆ ਪਹਾੜ ਦੇ ਅੰਦਰ।
ਟੇਢੇ ਹੋ ਕੇ ਲੰਘਣਾ ਪੈਂਦਾ ਬਾਈ, ਗੁਫਾ ਇੰਨੀ ਭੀੜੀ ਆ।
ਡਰ ਲੱਗਦਾ ਕਿ ਕਿਸੇ ਵੇਲੇ ਪਹਾੜ ਡਿੱਗ ਜੇ ਜਾਂ ਕੋਈ ਗੱਲਬਾਤ ਹੋ ਜੇ, ਹੈਗੀ ਡਰਾਵਣੀ ਜਗ੍ਹਾ। ਤੇ ਅੰਦਰ ਜਾ ਕੇ ਇਸ ਤਰ੍ਹਾਂ ਮਾਤਾ ਦਾ ਮੂਰਤੀ ਬਣੀ ਹੋਈ ਆ। ਸੋ thank you ਸਾਡਾ ਵੀਡੀਓ ਦੇਖਣ ਲਈ, ਫੋਲੋ ਜ਼ਰੂਰ ਕਰਿਓ।